ਵੇਟ ਕਰਦੇ ਆ, ਆਪਾਂ ਫਿਲਮ ਦੇ ਬਾਰੇ ਡਿਸਕਸ ਕਰਨੀ ਤੁਹਾਡੇ ਨਾਲ। ਆਜੋ ਆਜੋ।
ਅੱਛਾ ਭਾਈ, ਤੁਸੀਂ ਸੱਦਿਆ ਇਹਨਾਂ ਨੂੰ? ਇਹ ਨਵੇਂ ਐਕਟਰ ਆਪਣੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਤੇ ਕੋਈ ਨਹੀਂ, ਬਹੁਤ ਜਲਦੀ ਆਉਣੇ ਵਾਲੀ ਆ। ਆਈ ਹੈ।
ਕਿੱਦਾਂ ਭਾਜੀ?
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਬਸ ਵਧੀਆ ਜੀ, ਵਧੀਆ। ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਵਧੀਆ ਵਧੀਆ ਜੀ, ਵਧੀਆ ਜੀ।
ਬਸ ਘੈਂਟ ਆ, ਵਧੀਆ। ਹੋਰ ਹੁਕਮ ਕਰੋ।
ਆਪਾਂ ਫਿਲਮ ਵਾਸਤੇ ਤੁਹਾਨੂੰ ਸਿਲੈਕਸ਼ਨ ਕੀਤੀ ਸੀਗੀ।
ਓਹੋ, ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ। ਫਿਲਮ ਦੇ ਤਾਂ ਭਾਈ ਨਜ਼ਾਰੇ ਬੰਨ ਦੂੰਗਾ ਮੈਂ।
ਅੱਛਾ ਜੀ,
ਭਾਜੀ ਹੁਣੀ ਕਹਿੰਦੇ ਵੀ ਬਹੁਤ ਵੱਡੇ ਐਕਟਰ ਆ, ਬਹੁਤ ਵਧੀਆ ਐਕਟ ਕਰਦੇ ਆ।
ਮਾਣ ਜਿਹਾ ਨਹੀਂ ਕੀਤਾ ਜੀ, ਬਸ ਕਦੀ।
ਠੀਕ ਹੈ, ਠੀਕ ਹੈ।
ਹਾਂਜੀ, ਫਿਲਮ ਦੀ ਨਾ ਨਜ਼ਾਰੇ ਲਓ, ਫਿਲਮ ਦੇ ਤਾਂ ਨਜ਼ਾਰੇ ਬੰਨ ਦੂੰਗਾ ਮੈਂ। ਕਹਿੰਦਾ ਕਿ ਤੁਸੀਂ ਕਹੋਗੇ ਕਿ ਇੰਨਾ ਵਧੀਆ ਐਕਟਿੰਗ ਕਰਦਾ, ਤੁਸੀਂ ਤਾਂ ਮੰਨਣਾ ਹੀ ਨਹੀਂ।
ਅੱਛਾ ਜੀ,
ਮਤਲਬ ਕਹਿਣਾ ਕਿ ਇਦਾਂ ਦੀਆਂ ਚੀਜ਼ਾਂ ਇਹ ਕਰ ਸਕਦਾ, ਰੋਣਾ ਪਿੱਟਣਾ ਸਭ ਕੁਝ ਕਰ ਲਾਂਗੇ ਜੀ ਅਸੀਂ।
ਅੱਛਾ ਜੀ, ਠੀਕ ਆ।
ਤੁਸੀਂ ਦੱਸਿਓ ਕਦੋਂ ਕਰਨੀ, ਹੁਣ ਕਰਨੀ ਹੈ? ਚਲੋ।
ਤੁਹਾਨੂੰ
ਨਹੀਂ, ਉਹ ਠਹਿਰ ਕੇ ਕਰਨੀ, ਫੇਰ ਥੋੜੇ ਟਾਈਮ ਤੱਕ ਤੁਹਾਨੂੰ ਦੱਸਦੇ ਆ।
ਅੱਛਾ ਅੱਛਾ, ਚਲੋ।
ਤੁਸੀਂ ਸੌ ਪਰਸੈਂਟ ਦਿੰਦੇ ਫਿਲਮ ਦਾ?
ਮੈਂ ਕਿਹਾ ਹੰਡਰਡ ਪਰਸੈਂਟ ਸਰ, ਤੁਸੀਂ ਕਹਿਣਾ ਕਿ ਤੇਰੇ ਵਰਗਾ ਕੋਈ ਐਕਟਰ ਹੀ ਹੈ ਨਹੀਂ ਸਰ। ਤੁਸੀਂ ਤਾਂ ਇਹ ਚੀਜ਼ਾਂ ਕਹਿਣੀਆਂ ਸਰ, ਤੁਸੀਂ ਤਾਂ ਕਹਿਣਾ ਕਿ ਐਕਟਰ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਉਹ ਵਾਹ, ਕਿੱਦਾਂ ਕਿਹਾ ਹੈ?
ਵਾਹ, ਕੀ ਬਾਤ ਹੈ ਭਾਜੀ,
ਤੁਸੀਂ ਤਾਂ
ਕਿਆ ਬਾਤ,
ਕਮਾਲ ਹੀ।
ਇਦਾਂ ਕਹਿਣਾ, ਰਸ਼ ਪਾ ਦਿਆਂਗੇ ਸਰ।
Very good.
ਹੋਰ ਕੋਈ ਸੇਵਾ?
ਬਸ ਫੇਰ ਪਤਾ ਕਰਦੇ
ਬਸ ਭਾਈ, ਮਿਹਰਬਾਨੀ।
ਚਲੋ ਠੀਕ ਆ, ਫਿਰ ਮੈਂ ਤੁਹਾਨੂੰ ਮਿਲਦਾ, ਫਿਰ ਮੈਂ ਮਾੜਾ ਜਿਹਾ ਜਾਣਾ ਆ, ਮੈਨੂੰ
ਕੋਲ।
ਠੀਕ ਆ ਭਾਈ,
ਫੋਨ ਕਰਿਓ ਜਰੂਰ, ਰਸ਼ ਲਾ ਦਿਆਂਗੇ, ਰਸ਼ ਐਕਟਿੰਗ ਦਾ।
ਠੀਕ ਹੈ ਜੀ, okay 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 okay.
ਠੀਕ ਆ ਭਾਈ।
ਬਈ ਇਹ ਫੁਕਰਾ ਜਿਹਾ ਨਹੀਂ ਲੱਗਿਆ?
ਸੱਦਿਆ ਕਹਿੰਦੇ ਸੀ?